ਬਾਊਪੁਰ ਜਦੀਦ ਵਿੱਚ ਖੜੇ ਆ ਤੇ ਇੱਕ ਭੈਣ ਦੇ ਘਰ ਆਏ ਆ ਤੇ ਉਹਨਾਂ ਦੇ ਘਰ ਦੀ ਕੰਡੀਸ਼ਨ ਵੀ ਤੁਹਾਨੂੰ ਦਿਖਾ ਦਿੰਨੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਤੇ ਆ ਘਰ ਦੇ ਵਿੱਚ ਤੇੜਾਂ ਤੂੜਾਂ ਪਈਆਂ, ਸਾਰਾ ਬੁਰੇ ਹਾਲਾਤ ਆ। ਭੈਣ, ਕਿੱਦਾਂ ਦੇ ਹਾਲਾਤ ਆ ਇਸ ਵੇਲੇ?
ਵੀਰ ਜੀ, ਬਹੁਤ ਮਾੜੇ ਹਾਲਾਤ ਆ ਸਾਡੇ। ਜਿਹੜੇ ਪਸ਼ੂ ਹੀ, ਪੈਲੀ ਤੇ ਸਾਡੀ ਖਰਾਬ ਹੋਈ ਹੋਈ ਆ, ਪੈਲੀ ਵਿੱਚ ਦਰਿਆ ਵਗਣ ਡਿਆ, ਕੁਛ ਪੈਲੀ 'ਚ ਰੇਤਾ ਬਹੁਤ ਜ਼ਿਆਦਾ ਪੈ ਗਈ ਆ।
ਹਜੇ ਪਾਣੀ ਸੁੱਕਿਆ ਹੀ ਨਹੀਂ ਜੀ?
ਨਹੀਂ ਜੀ, ਪੈਲੀ 'ਚ ਬਹੁਤ ਟੱਠਣ ਦੀ, ਡੇਢ ਕਿੱਲਾ ਪੈਲੀ ਵਿੱਚੇ ਦਰਿਆ ਲੈ ਗਿਆ, ਵਿੱਚੇ ਮੋਟਰ ਹੀ ਉਹ ਵੀ ਵਿੱਚੇ ਲੈ ਗਿਆ।
ਅੱਛਾ ਜੀ।
ਉਹ ਤੇ ਸਾਨੂੰ ਸੱਟ ਵੱਜੀ ਵੱਜੀ ਆ ਕਿ ਆਪਾਂ ਨੇ ਕਿ ਸਾਰਿਆਂ ਦੇ ਨਾਲ ਹੀ ਆ। ਤੇ ਜਿਹੜੀ ਆਪਾਂ ਨੂੰ ਪਸ਼ੂਆਂ ਦੀ ਮਾਰ ਪਈ ਆ, ਇਹ ਸਾਨੂੰ ਅਨੋਖੀ ਪਈ ਆ। ਪਹਿਲੋਂ ਪਸ਼ੂ ਇੱਟਾਂ ਕਰਜ਼ਾ ਚੁੱਕ ਕੇ ਇੱਕ ਪਹਿਲੋਂ ਮੱਝ ਲਿਆਂਦੀ ਗਹਿਣਾ ਪਾ ਕੇ, ਉਹ ਵੀ ਮਰ ਗਈ।
ਕੀ ਹੋਇਆ ਕੀ ਜੀ?
ਫਿਰ ਦੋ ਮੱਝਾਂ ਲਿਆਂਦੀਆਂ, ਉਹ ਵੀ ਮਰ ਗਈਆਂ। ਇੱਕ ਜਠਾਣੀ ਮੇਰੀ ਦੀ ਗਾਂ ਸੀ, ਉਹ ਵੀ ਮਰ ਗਈ।
ਪਾਣੀ ਦੇ ਵਿੱਚ ਜੀ?
ਹਾਂਜੀ, ਪਾਣੀ ਦੇ ਵਿੱਚ।
ਆ ਜਦੋਂ ਹੁਣ ਪਾਣੀ ਆਇਆ, ਮਤਲਬ ਤੁਹਾਡੇ ਤਿੰਨ ਪਸ਼ੂ ਮਰ ਗਏ ਹਨ।
ਹਾਂਜੀ, ਹੁਣ ਹਾਂਜੀ, ਤਿੰਨ ਪਸ਼ੂ ਮਰ ਗਏ।
ਤੇ ਕੋਈ ਇਹਦਾ ਮਦਦ ਨਹੀਂ ਹੋਈ, ਇਹਦਾ ਕਿਸੇ ਨੇ ਮੱਝ ਮੁੱਝ ਦਿੱਤੀ ਹੋਵੇ ਜਾਂ ਕਿਸੇ ਨੇ?
ਨਹੀਂ ਜੀ ਵੀਰ ਜੀ, ਕਿਸੇ ਨੇ ਨੀ ਮਦਦ ਕੀਤੀ। ਤਿੰਨ ਮੱਝਾਂ, ਇੱਕ ਗਾਂ, ਚਾਰ ਪਸ਼ੂ ਮਰ ਗਏ ਆਪਣੇ। ਤੇ ਕੁਛ ਡੰਗਰ ਆਣ ਕੇ ਰਾਤੀ ਸਰਕਾਰੀ ਪ੍ਰਾਈਵੇਟ ਡਾਕਟਰ ਨੇ ਆਪਣੇ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਆਇਆ ਰਾਤ ਨੂੰ, ਕੁਛ ਡੰਗਰ ਉਹਨੇ ਬਚਾ ਲਏ ਤੇ ਕੁਛ ਉਹਦੇ ਹੁੰਦੇ ਹੁੰਦਿਆਂ ਤੋਂ ਪਹਿਲਾਂ ਮਰ ਗਏ। ਸਵੇਰੇ ਸਰਕਾਰੀ ਡਾਕਟਰ ਆਏ, ਕੁਛ ਫਿਰ ਉਹਨਾਂ ਇਲਾਜ ਦੋ ਦਿਨ ਚ ਕੀਤਾ। ਤਿੰਨ ਦਿਨ।
ਨਹੀਂ, ਉਹ ਮਰੇ ਜਿੱਦਾਂ ਮਤਲਬ ਪ- ਪਾਣੀ ਦੀ ਜਿੱਦਾਂ ਮਤਲਬ ਬਦਬੂ ਦੇ ਨਾਲ, ਬਿਮਾਰੀ ਨਾਲ ਮਰੇ ਜਾਂ ਪਾਣੀ ਜ਼ਿਆਦਾ ਆਉਣ ਨਾਲ ਮਰ ਗਏ?
ਹਾਂਜੀ, ਬਿਮਾ- ਨੇ ਬਿਮਾਰੀ ਪਾਣੀ ਦੇ ਨਾਲ ਫੈਲ ਗਈ।
ਤੇ ਪਾਣੀ ਵਗਿਆ ਕਿੰਨਾ ਚਿਰ ਇੱਥੇ ਜੀ?
ਪਾਣੀ ਤੇ ਦੋ ਮਹੀਨੇ ਰਿਹਾ।
ਪਾਣੀ ਦੋ ਮਹੀਨੇ ਰਿਹਾ ਨਾ।
ਹਾਂਜੀ।
ਘਰ ਮਾੜਾ ਦਿਖਾਲ ਦਿਓ ਜੀ ਤੁਸੀਂ। ਅ ਉਹ ਦੇਖੋ ਜੀ ਇੱਧਰਲੇ ਪਾਸੇ, ਅ ਉਹ ਸਾਰੇ ਉੱਪਰਲੇ ਪਾਸੇ ਹਾਲਾਤ ਦੇਖ ਲਓ, ਮਿੱਟੀ ਮੁੱਟੀ ਚੋ ਕੇ ਵਿੱਚੋਂ। ਇਸ ਘਰ ਵਿੱਚ ਵੀ ਪਾਣੀ ਫਿਰਿਆ ਆ। ਆਹ ਦੇਖ ਲਓ, ਹਾਲਾਤ ਦੇਖ ਲਓ ਸਾਰੇ ਪਾਸੇ।
ਯਾਨੀ ਕਿ ਜਿੰਨੇ ਕਮਰੇ ਆ,
ਆ ਇੱਧਰ ਕਿਚਨ ਵੀ ਦਿਖਾਲਦੇ ਆ। ਆ ਦੇਖੋ, ਤੁਹਾਨੂੰ ਕਿਚਨ ਦਿਖਾਲਦੇ ਆ। ਅ ਇੱਧਰ ਨੂੰ ਖੋਲ ਕੇ ਤੇ ਆਹ ਦੇਖੋ ਜੀ ਇਹਨਾਂ ਦੇ ਕਿਚਨ। ਆ ਦੇਖੋ, ਆ ਤੀੜਾਂ ਇਦਾਂ ਪੈ ਗਈਆਂ ਪਾਣੀ ਦੇ ਨਾਲ। ਦੇਖੋ ਆਹ ਹਾਲਾਤ ਆ ਇਸ ਵੇਲੇ। ਉੱਤੋਂ ਆ ਮਿੱਟੀ ਮੁੱਟੀ ਵੀ ਚੋਣ ਡਈ ਆ ਇੱਧਰੋਂ ਆ ਜਿੱਦਾਂ ਸਾਰਾ ਕੁਝ। ਤੇ ਇਹ ਹਾਲਾਤ ਇਸ ਵੇਲੇ ਇਸ ਪਰਿਵਾਰ ਦੇ, ਇਹ ਜਿਹੜੇ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕੀਤੀ ਹੈ ਬਾਊਪੁਰ ਜਦੀਦ ਦੇ ਵਿੱਚ। ਤੇ ਜੇ ਕੋਈ ਮੇਰਾ ਵੀਰ ਭਰਾ ਕੋਈ ਇਹਨਾਂ ਪਰਿਵਾਰਾਂ ਦੇ ਕੋਲ ਸੰਪਰਕ ਕਰਨਾ ਚਾਹੁੰਦਾ ਹੋਵੇ ਤਾਂ ਇੱਥੇ ਆਣ ਕੇ ਇਹਨਾਂ ਦੀ ਸਹਾਇਤਾ ਜ਼ਰੂਰ ਕਰੋ। ਆਹ ਆਹ ਵਾਲਾ ਘਰ ਘਰ ਦਾ ਦੇਖੋ।
ਇਹ ਕਮਰਾ ਸਾਰੇ ਹੀ ਅੰਦਰ ਵੜਨ ਨੂੰ ਜੀ ਨਹੀਂ ਕਰਦਾ, ਸਾਰੇ ਬਾਲੇ ਡਿੱਗਦੇ ਜਾਂਦੇ ਹੌਲੀ ਹੌਲੀ।
ਇਹ ਇਹ ਮੀਂਹ ਦੇ ਨਾਲ ਹੀ ਹੋਇਆ ਜੀ?
ਹਾਂਜੀ, ਮੀਂਹ ਦੇ ਨਾਲ ਕੁਛ ਪਾਣੀ ਇਸ ਕਮਰੇ ਤੋਂ ਸਟਾਰਟ ਹੋਇਆ ਵਾ, ਉਧਰੋਂ ਪੈਣਾ, ਫੇਰ ਸਾਰੇ ਕਮਰਿਆਂ 'ਚ ਪਾਣੀ ਗਿਆ।
ਅੱਛਾ ਜੀ। ਪਾਣੀ ਇਹ ਚ ਕਿ- ਕਿੰਨਾ ਕਿੰਨਾ ਸੀ ਇੱਥੇ ਜਦੋਂ?
ਸਰ ਵੀਰ ਇੰਨਾ ਇੰਨਾ ਪਾਣੀ ਸੀ।
ਠੀਕ ਹੈ ਜੀ, ਮਤਲਬ ਇਹ ਜਿੱਦਾਂ ਉੱਚੀ ਆ ਥੱਲੇ ਧਰਤੀ ਨਾਲੋਂ ਲਾ ਲਓ ਵੀ ਛੇ ਛੇ ਫੁੱਟ ਹੋਣਾ ਨਾ ਇੱਥੇ ਤੱਕ।
ਹਾਂ- ਹਾਂਜੀ ਹਾਂਜੀ ਹਾਂਜੀ।
ਮਤਲਬ ਜੇ ਥੱਲੇ ਵਾਲਾ ਲਾ ਲਓ, ਇਹ ਤੇ ਚਲੋ ਦੋ ਕੁ ਫੁੱਟ ਦਾ, ਢਾਈ ਫੁੱਟ ਦਾ ਪਾਇਆ ਆ, ਉਹ ਛੇ ਕੁ ਫੁੱਟ ਦਾ ਮਤਲਬ ਪਾਣੀ, ਛੇ ਸੱਤ ਫੁੱਟ ਪਾਣੀ ਜਿਹੜਾ ਫਿਰ ਗਿਆ।
ਹਾਂਜੀ।
ਆ ਅੰਦਰ ਆਣ ਕੇ ਦਿਖਾ ਦਿਓ ਮਾੜਾ ਘਰ ਦੇ ਅਹ, ਹਾਲਾਤ ਦਿਖਾ ਦਿਓ ਅਹ, ਸਾਰੇ।
ਹਾਂਜੀ।
ਤੇ ਬਾਊਪੁਰ ਜਦੀਦ ਦੇ ਵਿੱਚ ਆ ਉਹ ਉੱਪਰਲੇ ਪਾਸੇ ਦੇਖੋ ਜੀ, ਇਹਨਾਂ ਇਲਾਕਿਆਂ ਵਿੱਚ ਆਹ ਹਾਲਾਤ ਆ ਜੀ ਜਿਹੜੇ ਸਹੀ ਮਾਇਨੇ ਵਿੱਚ ਤੁਹਾਨੂੰ ਦਿਖਾਉਣ ਲੱਗੇ ਆ।
ਆ ਪਾਣੀ ਨਾ ਬੈੱਡ।
ਆ ਇੱਧਰ ਵੀ ਦੇਖ ਲਓ ਜੀ, ਆ ਪਾਣੀ ਦੇ ਨਾਲ ਬੈੱਡ ਵੀ ਵਿਚਾਰਿਆਂ ਦੇ ਗਲ ਗਏ ਆ। ਜਦੋਂ ਕਈ ਇਲਾਕਿਆਂ ਵਿੱਚ ਇਹਦਾ ਸੰਸਥਾਵਾਂ ਵੱਲੋਂ ਬੈੱਡ ਵੀ ਦਿੱਤੇ ਗਏ, ਪਰ ਇੱਥੇ ਜਿਹੜੇ ਹਾਲਾਤ ਤੁਹਾਨੂੰ ਦਿਖਾ ਲਏ, ਦੇਖੋ ਸਾਰੇ ਆਹ ਦਰਵਾਜ਼ਾ ਆ ਤੇ ਆਹ ਜਿਹੜਾ ਦੂਜਾ ਆਪਣਾ ਬੈੱਡ ਦਾ ਢੋ ਢਾਹ ਜਿਹਾ ਸਾਰਾ ਕੁਝ ਇਦਾਂ ਹੀ ਪਿਆ ਹਨ। ਅਹ ਜ਼ਮੀਨਾਂ ਦੇ ਹਾਲਾਤ ਵੀ ਉਧਰ ਦਿਖਾ ਲਦੇ। ਜ਼ਮੀਨਾਂ ਵਿੱਚ ਹਜੇ ਉਹ ਬਰੇਤੀ ਜਿਹੀ ਚੜੀ ਪਈ ਆ, ਹਜੇ ਕੋਈ ਇੱਥੇ ਕੁਛ ਨਹੀਂ ਬੀਜ ਹੋ ਸਕਦਾ ਜੋ ਹਾਲਾਤ ਆ। ਅਹ ਲਾ ਲਓ ਵੀ ਜ਼ਮੀਨਾਂ ਖਤਮ ਹੀ ਹੋ ਗਈਆਂ ਤਕਰੀਬਨ ਇਸ ਇਲਾਕੇ ਦੀਆਂ। ਆ ਸਾਰੇ ਪਾਸੇ ਨੂੰ ਜਿੱਧਰ ਨੂੰ ਵੀ ਕੈਮਰਾ ਘੁੰਮਦਾ ਦਿਖਾ ਦਿਓ, ਆ ਸਾਰੇ ਬਰੇਤਾ ਜੀ ਆ। ਇਹ ਨਾ ਵਿਕਣੀ ਆ ਇਹ, ਨਾ ਇਹ ਰੇਤਾ ਆ, ਨਾ ਇਹ ਮਿੱਟੀ ਆ, ਇਹ ਵਿੱਚ ਮਿਕਸ ਮਿਕਸ ਜੀ ਹੋ ਗਈ ਜਿਹੜੀ ਆਈ ਆ। ਇਹ ਉਹ ਹਾਲਾਤ ਤੁਹਾਨੂੰ ਇਸ ਵੇਲੇ ਦਿਖਾ ਲੈਣ ਦੀ ਕੋਸ਼ਿਸ਼ ਕੀਤੀ ਆ। ਤੇ ਭੈਣ ਕੋਈ ਨੰਬਰ ਹੋਵੇ ਤਾਂ ਬੋਲ ਦਿਓ ਜੇ ਕੋਈ ਵਿੱਚ।
ਚੁਰਾਸੀ ਦੋ ਸੱਤਰ ਪੱਚੀ ਪੰਜ ਸੰਤਾਲੀ।
ਚੁਰਾਸੀ ਦੋ ਸੱਤਰ।
ਹਾਂਜੀ, ਪੱਚੀ ਪੰਜ ਸੰਤਾਲੀ।
ਠੀਕ ਹੈ ਜੀ। ਅਹ ਜੇ ਮੇਰਾ ਵੀਰ ਭਰਾ ਕੋਈ ਇਹਨਾਂ ਦੀ ਅਹ ਸਹਾਇਤਾ ਕਰਨਾ ਚਾਹੁੰਦਾ ਹੋਵੇ, ਸੰਪਰਕ ਕਰੋ। ਇਹਨਾਂ ਦੀਆਂ ਮੱਝਾਂ ਵੀ ਮਰ ਗਈਆਂ, ਗਾਂ ਮਰ ਗਈ ਹੈ, ਘਰ ਦੇ ਹਾਲਾਤ ਦਿਖਾਲਤੇ ਆ ਤੁਹਾਨੂੰ, ਇਲਾਕੇ ਦੇ ਹਾਲਾਤ ਦਿਖਾਲਤੇ ਆ, ਜ਼ਮੀਨਾਂ ਦੇ ਹਾਲਾਤ ਦਿਖਾਲਤੇ। ਇਹਨਾਂ ਦੀ ਜ਼ਮੀਨ ਦੇ ਵਿੱਚ ਦਰਿਆ ਵਗਣ ਡਿਆ ਆ ਹਜੇ ਵੀ, ਤੇ ਡੇਢ ਕਿੱਲਾ ਜਿਹੜਾ ਦਰਿਆ ਰੋੜ ਕੇ ਲੈ ਗਿਆ। ਇਹ ਹਾਲਾਤ ਆ।